ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Raju kanakwalia Facebook page ਤੇ Raju kanakwalia YouTube channel ਦੇ ਉੱਤੇ। ਸੋ ਸਤਿਕਾਰਯੋਗ ਨਗਰ ਨਿਵਾਸੀਆਂ ਨੂੰ ਦੱਸਦੇ ਹਾਂ ਜੀ, ਕਣਕਵਾਲ ਭੰਗੂਆਂ ਦੇ ਵਿੱਚ ਇਹ ਸ਼੍ਰੀ ਅਖੰਡ ਪਾਠ ਸਾਹਿਬ ਦੇ ਪ੍ਰਕਾਸ਼ ਕਰਵਾਏ ਸੀਗੇ ਤੇ ਉਹਨਾਂ ਦੇ ਭੋਗ ਪਾਏ ਗਏ ਨੇ ਜੀ। ਸੋ ਸਮੂਹ ਨਗਰ ਨਿਵਾਸੀ ਕਣਕਵਾਲ ਭੰਗੂਆਂ ਤੇ ਸਮੂਹ ਗ੍ਰਾਮ ਪੰਚਾਇਤ ਕਣਕਵਾਲ ਭੰਗੂਆਂ ਮੌਕੇ ਤੇ ਪਹੁੰਚੇ ਜੀ। ਸੋ ਸਰੋਪਾ ਪਾ ਕੇ ਪਾਠੀ ਸਿੰਘਾਂ ਦਾ ਜਿਹੜਾ ਮਾਨ ਸਤਿਕਾਰ ਕੀਤਾ ਗਿਆ ਜੀ। ਤੇ ਕਣਕਵਾਲ ਭੰਗੂਆਂ ਦੇ ਵਿੱਚ ਸੁੰਦਰ ਪੱਤੀ ਧਰਮਸ਼ਾਲਾ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਏ। 3 ਦਿਨ ਬਾਣੀ ਪੜ੍ਹੀ ਤੇ ਸੁਣੀ ਸੰਗਤਾਂ ਵੱਲੋਂ ਤੇ ਬਹੁਤ ਵਧੀਆ ਪ੍ਰਸ਼ਾਦਾ ਪਾਣੀ ਦਾ ਪ੍ਰੋਗਰਾਮ, ਲੰਗਰ ਪਾਣੀ ਦਾ ਪ੍ਰੋਗਰਾਮ ਸਾਰਾ ਬਹੁਤ ਵਧੀਆ, ਜੋ ਇੱਥੋਂ ਦੇ ਪ੍ਰਬੰਧਕ ਸੀਗੇ ਵੀਰਾਂ ਨੇ ਬਹੁਤ ਵਧੀਆ ਕੀਤਾ ਜੀ। ਸੋ ਸਾਰੇ ਨਗਰ ਦਾ ਪੂਰਾ ਸਹਿਯੋਗ ਰਿਹਾ, ਸਾਰਾ ਨਗਰ ਪਹੁੰਚਿਆ ਜੀ। ਸੋ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਕਿ ਸਾਰੀਆਂ ਸੰਗਤਾਂ ਜੋ ਗੁਰਬਾਣੀ ਦਾ ਪਾਠ ਚੱਲਿਆ, ਭੋਗ ਦੇ ਸਮੇਂ ਪਹੁੰਚੇ ਤੇ ਪਤਵੰਤੇ ਸੱਜਣ, ਨਗਰ ਨਿਵਾਸੀ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜਾ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਜੀ। ਸੋ ਸਾਰੇ ਨਗਰ ਦਾ ਤੇ ਕਣਕਵਾਲ ਭੰਗੂਆਂ ਦੀ ਸਾਰੀ ਸੰਗਤ ਦਾ ਜੀ, ਤੇ ਜਿਹੜੇ ਵੀਰਾਂ ਨੇ ਇਹ ਉਪਰਾਲਾ ਕਰਿਆ, ਅਖੰਡ ਪਾਠ ਸਾਹਿਬ ਕਰਵਾਏ, ਸੋ ਸਾਰਾ ਨਗਰ ਪਹੁੰਚਿਆ ਜੀ। ਧੰਨਵਾਦ ਹੈ ਸਾਰਿਆਂ ਦਾ। ਸਮੂਹ ਸੇਵਾਦਾਰਾਂ ਵੱਲੋਂ ਤਨ ਮਨ ਧਨ ਦੇ ਨਾਲ ਸੇਵਾ ਕੀਤੀ ਗਈ ਤੇ ਛੋਟੇ ਬੱਚਿਆਂ ਵੱਲੋਂ ਬਹੁਤ ਵਧੀਆ ਲੰਗਰ ਪਾਣੀ ਛਕਾਇਆ ਗਿਆ ਸਾਰੀ ਸੰਗਤ ਨੂੰ। ਤਨ ਮਨ ਧਨ ਦੇ ਨਾਲ ਸਮੂਹ ਸੰਗਤਾਂ ਨੇ ਸੇਵਾ ਕੀਤੀ ਤੇ ਗੁਰਬਾਣੀ ਦਾ ਪਾਠ ਸੁਣ ਕੇ ਆਪਦਾ ਜੀਵਨ ਸਫਲਾ ਕੀਤਾ। ਸੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।